Amritsar ਵਾਲਮੀਕ ਸਮਾਜ ਦੇ ਵਿੱਚ ਸਰਕਾਰ ਪ੍ਰਤੀ ਰੋਸ, ਆਪ MLA ਤੇ ਚੁੱਕੇ ਸਵਾਲ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਸ ਤੇ ਰੋਸ ਪ੍ਰਗਟ ਕੀਤਾ ਹੈ ਵਾਲਮੀਕੀ ਸਮਾਜ ਨੇ। ਉਹਨਾਂ ਦਾ ਕਹਿਣਾ ਹੈ ਕਿ ਭਗਵਾਨ ਵਾਲਮੀਕ ਜੀ ਦੀ ਫੋਟੋ ਛੋਟੀ ਅਤੇ ਆਪ MLA ਨੇ ਆਪਣੀ ਫੋਟੋ ਵੱਡੀ ਲਗਾਈ ਹੈ ਤੇ ਨਾਲ ਹੀ ਸਭ ਤੋਂ ਵੱਡਾ ਜੋ ਸਵਾਲ ਚੁੱਕਿਆ, ਉਹਨਾਂ ਨੇ ਕਿਹਾ ਕਿ ਇਸ ਭਗਵਾਨ ਵਾਲਮੀਕ ਦੀ ਫੋਟੋ ਦੇ ਨਾਲ ਹੀ ਝਾੜੂ ਵੀ ਲਗਾ ਦਿੱਤਾ ਹੈ, ਜਿਸ ਨੂੰ ਲੈ ਕੇ ਉਹਨਾਂ ਬੇਅਦਬੀ ਦਾ ਮੁੱਦਾ ਦੱਸਿਆ ਅਤੇ ਉਹਨਾਂ ਦੇ ਸਵਾਲ ਚੁੱਕੇ ਹਨ ਕਿ ਜੇਕਰ ਇਸ ਦਾ ਜਲਦੀ ਤੋਂ ਜਲਦੀ ਹੱਲ ਨਹੀਂ ਕੀਤਾ ਗਿਆ ਤਾਂ ਫਿਰ ਅ- ਧਰਨੇ ਲਗਾਏ ਜਾਣਗੇ ਤੇ ਰੋਸ ਪ੍ਰਦਰਸ਼ਨ ਵੱਡੀ ਗ- ਮਾਤਰਾ ਦੇ ਵਿੱਚ ਕੀਤੇ ਜਾਣਗੇ ਅਤੇ ਨਾਲ ਹੀ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਹੈ ਕਿ ਇਸ ਨੂੰ ਜਲਦ ਤੋਂ ਜਲਦ ਹੱਲ ਕੀਤਾ, ਇਸ ਲਈ ਪੁਲਿਸ ਕਮਿਸ਼ਨਰ ਜਲਦੀ ਤੋਂ ਜਲਦੀ ਮੀਟਿੰਗ ਕਰਨਗੇ।
ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਅੱਜ ਅਸੀਂ ਹਰਤੇਜ ਹਸਪੀਟਲ ਦੇ ਸਾਹਮਣੇ ਪਹੁੰਚੇ ਆ। ਉੱਥੇ ਹੀ ਇੱਕ ਬੋਰਡ ਵੇਖਿਆ ਵਾ, ਜਿੱਥੇ ਆ ਵੇਖ ਲਓ ਬੋਰਡ ਵਾ, ਦੇਖੋ ਜੀ, ਇਹ ਜਸਬੀਰ ਸਿੰਘ MLA ਦਾ ਬੋਰਡ ਆ। ਉੱਥੇ ਸਾਫ਼ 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 ਦਰਸਾਇਆ ਜਾ ਰਿਹਾ ਕਿ ਸਾਡੇ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦੀ ਕਿੰਨੀ ਬੇਅਦਬੀ ਕੀਤੀ ਆ ਸਾਡੇ ਤੀਰਥ ਦੀ। ਉਹਨਾਂ ਨੇ ਸਾਡੇ ਤੀਰਥ ਦੇ ਜਿਹੜਾ ਉੱਥੇ ਮੰਦਿਰ ਬਣਿਆ, ਉਹਦੇ ਉੱਪਰ ਉਹਨਾਂ ਨੇ ਲੋਗੋ ਲਾਇਆ ਆਮ ਪਾਰਟੀ ਦਾ ਝਾੜੂ ਵਾਲਾ। ਉਹ ਕਿਉਂ ਲੱਗਾ? ਇਹਦੇ ਆਪਣੇ ਆਪ ਨੂੰ ਭਗਵੰਤ ਮਾਨ ਜੀ ਕਹਿੰਦੇ ਨੇ ਵੀ ਜਿਹੜਾ ਬੇਅਦਬੀ ਕਰਦਾ, ਉਹਨਾਂ ਨੇ ਕਾਨੂੰਨ ਪਾਸ ਕੀਤਾ ਵਿਧਾਨ ਸਭਾ ਦੇ ਵਿੱਚ ਵੀ ਜਿਹੜਾ ਵੀ ਜਿਹੜਾ ਵੀ ਬੇਅਦਬੀ ਕਰੇਗਾ, ਉਹਨੂੰ ਉਮਰ ਕੈਦ ਦੀ ਸਜ਼ਾ ਹੋਏਗੀ। ਹੁਣ ਤੁਹਾਡੇ ਜਸਬੀਰ ਸਿੰਘ MLA ਨੇ ਬੇਅਦਬੀ ਕੀਤੀ ਆ, ਇਹਨੂੰ ਵੀ ਉਮਰ ਕੈਦ ਹੋਣੀ ਚਾਹੀਦੀ ਆ।
ਅਗਰ ਪ੍ਰਧਾਨ ਜੀ ਨਾ ਅਹ, ਹੋਈ ਤੇ ਫਿਰ ਅਗਲਾ ਤੁਹਾਡਾ ਸਟੈਪ ਕੀ ਹੈ?
ਸਾਡਾ ਸਟੈਪ ਜਿਹੜਾ ਹੀ ਆ, ਉਹ ਅਸੀਂ ਇਸ ਤੋਂ ਇਹਦੇ ਇਹਦੇ ਪੁਤਲੇ ਸਾੜਾਂਗੇ, ਇਹਦਾ ਪੂਰਾ ਵ- ਵ- ਵਿਰੋਧ ਕਰਾਂਗੇ ਜਸਵੀਰ ਸਿੰਘ MLA ਦਾ, ਕਿਉਂਕਿ ਇਹਦੀ ਇਹ MLA ਥੋੜਾ ਐਡਾ ਕੁ ਨਲਾਇਕ MLA, ਉਹਨੂੰ ਇਹ ਨਹੀਂ ਪਤਾ ਹੈਗਾ ਵੀ ਵਾਲਮੀਕ ਮਹਾਰਾਜ ਤੋਂ ਵੀ ਵੱਡੀ ਫੋਟੋ ਇਹਨੇ ਲਾ ਦਿੱਤੀ, ਸਾਡੇ ਵਾਲਮੀਕ ਮਹਾਰਾਜ ਜੀ ਦੀ ਛੋਟੀ ਫੋਟੋ ਦੇ ਵੱਡੀ। ਜਿਹੜੇ ਉਹ ਨਾਲ ਲਾਏ ਨੇ, ਉਹ ਚਾਰ ਜਿਹੜੇ ਚਾਰ ਚਾਰ ਪੰਜ ਲਾਏ ਨੇ ਬੰਦੇ। ਕੇਜਰੀਵਾਲ ਤੇ ਮੁਲਜ਼ਮ ਆ, ਲੋਕਾਂ ਨਾਲ ਜੇਲ੍ਹ 'ਚ ਰਹਿ ਗਿਆ, ਤੇ ਉਹਦੇ ਵਾਲਮੀਕ ਮਹਾਰਾਜ ਦੀ ਨਾਲ ਫੋਟੋ ਲਾਈ ਕੇਜਰੀਵਾਲ ਦੀ, ਬਰਾਬਰ ਦੇ ਕਰਦਾ।
ਪ੍ਰਧਾਨ ਜੀ, ਉਹਨਾਂ ਨੂੰ ਸ਼ਰਾਈਨ ਬੋਰਡ ਦਾ ਮੈਂਬਰ ਬਣਾਇਆ ਗਿਆ। ਜਿਹੜੇ ਮੈਂਬਰ ਨੂੰ ਆਪਣੀ ਮਰਿਆਦਾ ਨਹੀਂ ਪਤਾ ਤੇ ਉਹ ਕਿੱਦਾਂ ਅਹ, ਮਰਿਆਦਾ ਰੱਖੇਗਾ?
ਮੈਂ ਕਹਿੰਦਾ ਜੀ, ਇਸ ਤੋਂ ਵੱਡੀ ਨਲਾਇਕੀ ਕਿਹੜੀ ਆ? ਇੱਥੋਂ ਪਤਾ ਲੱਗਦਾ ਵੀ ਇਹ ਨਲਾਇਕ ਆ। ਇੱਥੋਂ ਪਤਾ ਲੱਗਦਾ ਵੀ ਨਲਾਇਕ ਆ ਮੈਂ MLA, ਜਿਹਨੂੰ ਇੰਨਾ ਨਹੀਂ ਪਤਾ ਕਿ ਮੈਂ ਪਰਮਾਤਮਾ ਵਾਲਮੀਕ ਮਹਾਰਾਜ ਦੇ ਸ਼ਰਾਈਨ ਬੋਰਡ ਦਾ ਮੈਂ ਮੈਂਬਰ ਬਣਿਆ ਵਾਂ, ਤੇ ਇਹਨੂੰ ਇੰਨੀ ਅਕਲ ਨਹੀਂ ਹੈਗੀ ਕਿ ਮਹਾਰਾਜ ਦੀ ਫੋਟੋ ਇੰਨੀ ਕੁ ਲਾ ਦੇ ਤੇ ਆਪਣੀ ਫੋਟੋ ਵੱਡੀ ਤੇ ਝ- ਝਾੜੂ ਦਾ ਲੋਗੋ ਲਾਵੇ। ਹੋਰ ਕਾਹਦੀ ਮਹਾਰਾਜ, ਸਾਰੀਆਂ ਜਥੇਬੰਦੀਆਂ ਨੂੰ ਲਾਮਬੰਦ ਕਰਾਂਗੇ ਔਰ ਉਹਨਾਂ ਨੂੰ ਨਾਲ ਲੈ ਕੇ ਇਹਨਾਂ ਦਾ ਵਿਰੋਧ ਕਰਾਂਗੇ, ਪੁਤਲੇ ਸਾੜਾਂਗੇ।
ਪ੍ਰਧਾਨ ਜੀ, ਜਥੇਬੰਦੀਆਂ ਨੂੰ ਨਾਲ ਲੈ ਕੇ ਤੇ
ਨੋਟਿਸ ਲੱਗਿਆ ਤੁਹਾਡੇ ਸੰਤ ਸਮਾਜ ਦੇ ਨੋਟਿਸ ਚ ਲਿਆਂਦਾ ਗਿਆ।
ਹਾਂਜੀ, ਸੰਤ ਸਮਾਜ ਦੇ ਨੋਟਿਸ ਵੀ ਆਵਾਂਗੇ ਜੀ, ਲਾ ਕੇ ਉਹਨਾਂ ਨਾਲ ਸਾਰੇ ਗੱਲਬਾਤ ਕਰਕੇ ਤੇ ਇਹਦਾ ਪੂਰਾ ਵਿਰੋਧ ਕਰਾਂਗੇ। ਅਸੀਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਕੱਲ ਮਿਲਾਂਗੇ, ਕਮਿਸ਼ਨਰ ਸਾਹਿਬ ਨੂੰ ਵੀ, ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹ ਮਸਲਾ ਰੱਖਾਂਗੇ ਵੀ ਸਾਡੇ ਇਹ ਜਿਹੜੀ ਬੇਅਦਬੀ ਜਿਹੜੀ ਹੋ ਰਹੀ ਆ ਵਾਲਮੀਕ ਮਹਾਰਾਜ ਦੇ ਇਹ ਤੇ ਤੀਰਥ ਦੀ ਔਰ ਜਿਹੜੀ ਆ ਲੋਗੋ ਲਾਇਆ ਵਾ, ਇਹਦਾ ਪੂਰਾ ਵਿਰੋਧ ਕਰਾਂਗੇ ਔਰ ਧ- ਧਰਨੇ ਵੀ ਲਾਵਾਂਗੇ, ਇਹਨਾਂ ਦੇ ਪੁਤਲੇ ਵੀ ਫੂਕਾਂਗੇ ਮ- ਮਾਨ ਸਰਕਾਰ ਦੇ ਔਰ ਜਸਵੀਰ ਸਿੰਘ ਐਮਐਲਏ। ਇੰਨਾ ਕੁਝ।